ਧੂਰੀ ਵਿਖੇ ਕਾਂਗਰਸੀ ਆਗੂ ਸ਼ੁਭਮ ਸ਼ਰਮਾ ਸ਼ੁਭੀ ਵੱਲੋਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਗਿਆ। ਸ਼ੁਭਮ ਸ਼ਰਮਾ ਸ਼ੁਭੀ ਨੇ ਲੋਕਾਂ ਨੂੰ ਵੱਧ ਚੜ੍ਹ ਕੇ ਵੋਟ ਦੇ ਹੱਕ ਦੀ ਵਰਤੋਂ ਕਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਅੱਜ ਦਾ ਦਿਨ ਸਾਨੂੰ ਆਉਣ ਵਾਲੇ ਭਵਿੱਖ ਨੂੰ ਚੁਣਨ ਦਾ ਦਿਨ ਮਿਲਿਆ ਹੈ, ਇਸ ਲਈ ਇਸ ਹੱਕ ਦੀ ਹਰ ਇੱਕ ਨੂੰ ਵਰਤੋਂ ਕਰਨੀ ਚਾਹੀਦੀ ਹੈ। ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਕੰਮਾਂ ਤੋਂ ਸਭ ਜਾਣੂ ਹਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਧੂਰੀ ਹਲਕੇ ਤੋਂ ਹਨ ਅਤੇ ਧੂਰੀ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਹਨ ਕਿ ਧੂਰੀ ਦਾ ਕਿੰਨਾ ਕੁ ਵਿਕਾਸ ਹੋਇਆ ਹੈ।
ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਤਾਂ ਅੱਜ ਦੇ ਡੈਮੋਕ੍ਰੈਟਿਕ ਜਿਹੜਾ ਰਾਈਟ ਹੈ VOTING ਦਾ, ਉਹਦੀ ਮੁਬਾਰਕਬਾਦ, ਕਿਉਂਕਿ ਅੱਜ ਦੇ ਦਿਨ ਤੁਸੀਂ ਚੋਣ ਕਰ ਸਕਦੇ ਹੋ ਆਉਣ ਵਾਲੇ ਭਵਿੱਖ ਦੀ। ਤੇ ਮੈਂ ਸਾਰੇ ਯੰਗਸਟਰਸ ਨੂੰ ਔਰ ਤਮਾਮ ਸਾਡੇ ਹਲਕਾ ਵਾਸੀਆਂ ਨੂੰ ਕਹਿਣਾ ਕਿ ਜ਼ਿਆਦਾ ਤੋਂ ਜ਼ਿਆਦਾ ਤਾਦਾਦ 'ਚ ਆ ਕੇ ਆਪਣੀ ਵੋਟ ਦਾ, ਆਪਣੇ ਅਧਿਕਾਰ ਦਾ ਪੂਰਾ ਫਾਇਦਾ ਚੁੱਕੋ ਤੇ ਆਉਣ ਵਾਲੇ ਕੱਲ੍ਹ ਨੂੰ ਚੁਣੋ। ਦੇਖੋ, ਅੱਜ ਜਿਹੜੀ ਚੋਣ ਹੋਈ ਹੈ, ਤੁਹਾਨੂੰ ਸਭ ਨੂੰ ਪਤਾ ਹੈ ਕਿ ਮੈਦਾਨ ਵਿੱਚ ਕੌਣ-ਕੌਣ ਹੈ। ਇਹਦੇ ਵਿੱਚ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਵੀ ਕਰ ਰਹੇ ਸੀ ਪਿਛਲੇ ਇੱਕ ਮਹੀਨੇ ਤੋਂ, ਔਰ ਸਰਕਾਰ ਦੇ ਕੰਮਾਂ ਨੂੰ ਤੁਸੀਂ ਸਭ ਜਾਣੂ ਹੋ ਕਿ ਉਹਨਾਂ ਨੇ ਕੀ ਕੀਤਾ ਹੈ 3 ਸਾਲ ਵਿੱਚ। ਧੂਰੀ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੋਣ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਕਿਹੜੇ-ਕਿਹੜੇ ਇੱਦਾਂ ਦੇ ਕੰਮ ਕਰੇ ਹੈ ਜਿਹਦੇ ਕਰਕੇ ਕਿ ਤੁਸੀਂ ਉਹਨਾਂ ਨੂੰ ਵੋਟ ਪਾਓ, ਕਿਉਂਕਿ ਉਰੇ ਸੜਕਾਂ ਦੇ ਹਾਲਾਤ ਦੇਖ ਲਓ, ਨੌਜਵਾਨਾਂ ਨੂੰ ਨੌਕਰੀਆਂ ਦੇਖ ਲਓ ਤੇ ਬੀਬੀਆਂ ਨੂੰ 1000 ਰੁਪਏ ਦੀ ਗੱਲ ਕਰ ਲਓ। ਇਹ ਸਾਰੇ ਕੰਮ ਜਿਹੜੇ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਕੋਈ ਨਹੀਂ ਨਿਭਾਇਆ ਅੱਜ। ਇਸ ਕਰਕੇ ਅੱਜ ਕਾਂਗਰਸ ਪਾਰਟੀ ਨੂੰ ਮੇਰੇ ਤਮਾਮ ਹਲਕਾ ਵਾਸੀਆਂ ਨੇ ਔਰ ਯੰਗਸਟਰਸ ਨੇ ਵੋਟਸ ਪਾਉਣਗੇ ਤੇ ਆਉਣ ਵਾਲੀ 4 ਤਰੀਕ ਨੂੰ ਸੁਖਪਾਲ ਸਿੰਘ ਖਹਿਰਾ ਉਰੋਂ ਮੈਂਬਰ ਪਾਰਲੀਮੈਂਟ ਚੁਣੇ ਜਾਣਗੇ। ਇੱਕ ਵੋਟ ਨਾਲ ਬਹੁਤ ਫਰਕ ਪੈਂਦਾ ਜੀ। ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਰਾਜਸਥਾਨ ਤੋਂ ਸੀਪੀ ਜੋਸ਼ੀ ਸਾਹਿਬ ਨੇ ਆਪਣੇ ਘਰਦਿਆਂ ਦੀ ਇੱਕ ਵੋਟ ਨਹੀਂ ਪਵਾਈ ਸੀ, ਇਸ ਕਰਕੇ ਉਹ ਇੱਕ ਵੋਟ ਤੇ ਰਹਿ ਗਏ ਸੀ। ਮਤਲਬ ਇੱਕ ਵੋਟ ਨਾਲ ਬਹੁਤ ਫਰਕ ਪੈ ਜਾਂਦਾ। ਆਪਣੇ ਮਨਾਂ 'ਚ ਭੁਲੇਖਾ ਹੈ ਵੀ ਇੱਕ ਵੋਟ ਨਾਲ ਕੁਝ ਨਹੀਂ ਹੁੰਦਾ, ਇੱਕ ਵੋਟ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਇੱਕ ਇੱਕ ਵੋਟ ਨਾਲ ਹੀ, ਕਹਿੰਦੇ ਇੱਕ ਇੱਕ ਬੂੰਦ ਨਾਲ ਹੀ ਸਮੁੰਦਰ ਭਰਦਾ ਹੈ। ਇਸ ਕਰਕੇ ਇੱਕ ਵੋਟ ਦੇ ਨਾਲ ਹੀ ਐਮਪੀ ਦੀ ਚੋਣ ਹੋ ਜਾਂਦੀ ਹੈ, ਐਮਐਲਏ ਦੀ ਚੋਣ ਹੋ ਜਾਂਦੀ ਹੈ, ਐਮਸੀ ਦੀ ਚੋਣ ਹੁੰਦੀ ਹੈ। ਇਸ ਲਈ ਵੋਟ ਦਾ ਅਧਿਕਾਰ ਸਭ ਨੂੰ ਹੈ ਤੇ ਸਾਰਿਆਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈ।